ਡਾਕਟਰ ਸਾਹਿਬ, ਅੱਜ ਲੁਧਿਆਣਾ ਪਹੁੰਚਣ ਤੇ ਤੁਹਾਡਾ ਅਸੀਂ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਵੱਲੋਂ ਸਵਾਗਤ ਕਰਦੇ ਹਾਂ ਤੇ ਅੱਜ ਜਿਹੜੀ ਲੁਧਿਆਣਾ ਵਿੱਚ ਮੀਟਿੰਗ ਹੋਈ ਹੈ, ਤੁਸੀਂ ਆਪਣੇ ਕੌਮੀ ਸਾਥੀਆਂ ਨਾਲ ਪਹੁੰਚੇ ਹੋ, ਉਹਦੇ ਬਾਰੇ ਅ, ਦੱਸੋ ਸਾਨੂੰ।
ਮੈਂ ਨੈਸ਼ਨਲ ਪ੍ਰੈਜ਼ੀਡੈਂਟ ਡਾਕਟਰ ਕੁਲਵੰਤ ਸਿੰਘ। ਮੈਂ ਅ, ਤੁਹਾਡੇ ਇੱਥੇ ਪਹੁੰਚਣ ਦਾ ਮੇਰਾ ਕਾਰਨ ਇੱਕ ਹੀ ਹੈ ਕਿ ਤੁਸੀਂ ਬਹੁਤ ਸਮੇਂ ਤੋਂ ਮੈਨੂੰ ਕਹਿ ਰਹੇ ਸੀ ਕਿ ਇਹਦੀ ਓਰੀਜਨਲ ਡਾਕੂਮੈਂਟ ਕਿਹਦੇ ਕੋਲ ਹੈ, ਤੇ ਮੈਂ ਤੁਹਾਨੂੰ ਸਾਰਿਆਂ ਨੂੰ ਡਾਕੂਮੈਂਟ ਦਿਖਾਤੇ ਹੈ। ਓਰੀਜਨਲ ਡਾਕੂਮੈਂਟ ਮੇਰੇ ਕੋਲ ਹੈ, ਜਿਹਦਾ ਰਿਨਿਊਅਲ ਤੇ ਨਾਮ ਵੀ ਮੇਰਾ ਹੈ। ਅਗਰ ਡਾਕਟਰ ਰਮੇਸ਼ ਕੁਮਾਰ ਬਾਲੀ ਪ੍ਰੈਜ਼ੀਡੈਂਟ ਆਪਣੇ ਆਪ ਨੂੰ ਮੰਨਦਾ ਹੈ ਤਾਂ ਮੈਨੂੰ ਡਾਕੂਮੈਂਟ ਦਿਖਾ ਸਕਦਾ ਹੈ, ਮੈਂ ਉਹਦੇ ਗਲੇ 'ਚ ਹਾਰ ਪਾ ਸਕਦਾ ਹਾਂ। ਲੇਕਿਨ ਗਲਤ ਮੰਨ ਲਓ ਅਗਰ ਨਿਊਜ਼ ਦੇ ਰਹੇ ਹੈ ਤਾਂ ਬਿਲਕੁਲ ਗਲਤ ਹੈ। ਤੇ ਹੋਰ ਵੀ ਮੰਨ ਲਓ ਜੇ ਇਸ ਤਰ੍ਹਾਂ ਦੀ ਕੋਈ ਰਿਵਿਊ ਹੈ ਤਾਂ ਸਾਹਮਣੇ ਸਾਹਮਣੇ ਬੈਠ ਕੇ ਗੱਲ ਕਰਨ, ਮੈਂ ਕਿਸੇ ਤੋਂ ਡਰਨ ਵਾਲਾ ਨਹੀਂ ਹੈ, ਕਿਉਂਕਿ ਜਿੰਨੇ ਵੀ ਮੰਨ ਲਓ ਜਥੇਬੰਦੀਆਂ ਹੈਗੀਆਂ ਪੰਜਾਬ ਦੇ ਵਿੱਚ, ਹੋਰ ਵੀ ਬਹੁਤ ਸਾਰੀਆਂ ਹੈਗੀਆਂ, ਮੈਨੂੰ ਸਾਰਿਆਂ ਨਾਲੋਂ ਵਧੀਆ ਜਥੇਬੰਦੀ ਤੁਹਾਡੀ ਦੋ ਸੌ ਪਚਾਨਵੇਂ ਡਾਕਟਰ ਕਾਲਖ ਵਾਲੀ ਵਧੀਆ ਲੱਗੀ। ਕਿਉਂ ਵਧੀਆ ਲੱਗੀ? ਕਿਉਂਕਿ ਇਹਨਾਂ ਦੇ ਨਾਲ ਲੋਕ ਜੁੜੇ ਹੋਏ ਹੈ, ਪਲੱਸ ਇਹਨਾਂ ਦਾ ਅ, ਸੁਭਾਅ ਤੇ ਇਹਨਾਂ ਦੇ ਜਿੰਨੇ ਕੰਮ ਕੀਤੇ ਹੋਏ ਵਧੀਆ ਲੱਗੇ ਮੈਨੂੰ। ਇਸ ਕਰਕੇ ਮੈਂ ਚਾਹੁੰਦਾ ਹਾਂ ਕਿ ਮੈਂ ਇਸ ਕਮੇਟੀ ਨੂੰ ਅੱਗੇ ਵਧਾ ਕੇ, ਆਲ ਇੰਡੀਆ ਦੇ ਮੈਂਬਰ ਲੈ ਕੇ, ਪੁਰਾਣੀ ਕਮੇਟੀ ਨੂੰ ਮੈਂ ਰਿਮੂਵ ਕਰਕੇ ਨਵੀਂ ਕਮੇਟੀ ਬਣਾ ਕੇ ਉਹਨਾਂ ਦਾ ਮੈਂ ਰਿਨਿਊਅਲ ਵਿੱਚ ਨਾਮ ਲੈ ਕੇ ਆਉਂਗਾ, ਕਿਉਂਕਿ ਮੈਨੂੰ ਐਵੇਂ ਲੱਗ ਰਿਹਾ ਕਿ ਪੰਜਾਬ ਦੇ ਨਾਲ ਮੈਨੂੰ ਬਹੁਤ ਹੀ ਮੰਨ ਲਓ ਫਾਇਦਾ ਹੋਊਗਾ, ਕਿਉਂਕਿ ਇਹਨਾਂ ਨਾਲ ਡਿਸਟ੍ਰਿਕਟ ਬਹੁਤ ਹੈ। ਜਿਵੇਂ ਜਿਵੇਂ ਡਿਸਟ੍ਰਿਕਟ ਦੇ ਪ੍ਰਧਾਨ, ਅੱਜ ਮੈਂ ਦੇਖਿਆ ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ ਆਏ ਹੋਏ ਇੱਥੇ, ਉਵੇਂ ਉਵੇਂ ਮੈਨੂੰ ਐਵੇਂ ਲੱਗ ਰਿਹਾ ਹੈ ਕਿ ਹੋਰ ਵੀ ਇਹਨਾਂ ਨਾਲ ਬਹੁਤ ਜ- ਮੰਨ ਲਓ ਮੈਂਬਰ ਜੁੜੇ ਹਨ। ਜਿਹੜੇ ਮੈਂਬਰ ਨਹੀਂ ਜੁੜੇ, ਜਿਹੜੇ ਮੰਨ ਲਓ ਡਿਸਟ੍ਰਿਕਟ ਨਹੀਂ ਜੁੜੇ, ਮੈਂ ਉਹ ਡਾਕਟਰ ਕਾਲਖ ਜੀ ਨੂੰ ਕਹਿੰਦਾ ਵੀ ਹੋਰ ਵੀ ਜੁੜ ਕੇ ਤੇ ਆਪਣਾ ਮੰਨ ਲਓ ਇਹ ਜੋ ਅ, ਕਮੇਟੀ ਨੂੰ ਵਧਾਉਣ ਦੀ ਕੋਸ਼ਿਸ਼ ਕਰਨ।
ਡਾਕਟਰ ਜਸਵਿੰਦਰ ਸਿੰਘ ਕਾਲਖ ਜੀ, ਤੁਸੀਂ ਇੱਕ ਸੂਬਾ ਪ੍ਰਧਾਨ ਦੇ ਹੋਣ ਦੇ ਨਾਤੇ ਅੱਜ ਦੀ ਇਸ ਮੀਟਿੰਗ ਵਿੱਚ ਜੋ ਵੀ ਮਤੇ ਪਾਸ ਹੋਏ ਨੇ, ਉਸ ਸੰਬੰਧੀ ਸਾਨੂੰ ਚਾਨਣਾ ਪਾਓ।
ਅ, ਸਭ ਤੋਂ ਪਹਿਲਾਂ ਤਾਂ ਮੈਂ ਡਾਕਟਰ ਮਿੱਟੂ ਮੁਹੰਮਦ ਜੀ, ਜਿਹੜੇ ਸਾਡੇ ਮੀਡੀਆ ਇੰਚਾਰਜ ਨੇ ਪੰਜਾਬ ਦੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹਾਂਗਾ ਕਿ ਜਿਹੜੇ ਸਾਡੀ ਗੱਲ ਨੂੰ ਜਿੱਥੇ ਸਰਕਾਰੀ ਦਰਬਾਰੇ ਰੱਖਦੇ ਨੇ ਹਮੇਸ਼ਾ, ਲਗਾਤਾਰ ਵੀਹ ਵੀਹ ਪੱਚੀ ਪੱਚੀ ਅਖਬਾਰਾਂ 'ਚ ਇਹਨਾਂ ਦੀਆਂ ਜਿਹੜੀਆਂ ਖਬਰਾਂ ਲੱਗਦੀਆਂ ਨੇ ਔਰ ਨਿਰਸਵਾਰਥ ਬਿਨਾਂ ਪੈਸੇ ਤੋਂ ਇਹ ਸਾਡੇ ਨਾਲ ਜੁੜੇ ਹੋਏ ਨੇ। ਔਰ ਦੂਸਰੀ ਗੱਲ ਹੈ, ਜਿਹੜੀ ਅੱਜ ਏਜੰਡਾ ਮੇਨ ਸੀ, ਮੁੱਖ ਇਹ ਸੀ ਕਿ ਪੰਜਾਬ ਦੇ ਵਿੱਚ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੋ ਸੌ ਪਚਾਨਵੇਂ ਪੰਜਾਬ ਲਗਾਤਾਰ ਕੰਮ ਕਰ ਰਹੀ ਹੈ, ਤੇ ਪਰ ਵਿੱਚ ਡਾਕਟਰ ਰਮੇਸ਼ ਕੁਮਾਰ ਬਾਲੀ ਵੱਲੋਂ ਇਹ ਕਿਹਾ ਗਿਆ ਕਿ ਮੈਂ ਆਲ ਇੰਡੀਆ ਮੈਡੀਕਲ ਫੈਡਰੇਸ਼ਨ ਦਾ ਮੌਜੂਦਾ ਪ੍ਰਧਾਨ ਹਾਂ, ਤੇ ਸਾਨੂੰ ਕੋਈ ਇਤਰਾਜ਼ ਨਹੀਂ ਸੀ। ਪਰ ਜਦੋਂ ਉਹਨਾਂ ਨੇ ਲਗਾਤਾਰ ਇਸ ਗੱਲ ਦੇ ਲਈ ਇੱਕ ਪੈਰਲਲ ਜਥੇਬੰਦੀ ਜਿਹੜੀ ਹੈਗੀ ਹੈ ਪੰਜਾਬ ਦੀ ਦੋ ਸੌ ਪਚਾਨਵੇਂ ਦੇ ਬਰਾਬਰ ਖੜੀ ਕੀਤੀ ਔਰ ਮੈਂਬਰ ਜਿਹੜੇ ਹੈਗੇ ਬਲਾਕ ਲੈਵਲ ਤੇ ਲੈ ਕੇ ਜ਼ਿਲ੍ਹੇ ਤੋਂ ਆਉਣ ਦਾ ਯਤਨ ਕੀਤਾ, ਤੇ ਮੈਂ ਕੁਲਵੰਤ ਜੀ ਨਾਲ ਗੱਲ ਕੀਤੀ ਦੋ ਢਾਈ ਮਹੀਨੇ ਪਹਿਲਾਂ ਕਿ ਆਹ ਕੀ ਹੋ ਰਿਹਾ, ਕਿ ਤੁਸੀਂ ਵੀ ਪ੍ਰਧਾਨ ਹੋ ਤੇ ਬਾਲੀ ਸਾਹਿਬ ਕਹਿ ਰਹੇ ਕਿ ਮੈਂ ਪ੍ਰਧਾਨ ਹਾਂ, ਕਿ ਸਾਨੂੰ ਕਲੀਅਰ ਕੀਤਾ ਜਾਵੇ, ਤੇ ਉਹਨਾਂ ਨੇ ਸਾਡੀ ਬੇਨਤੀ ਮੰਨੀ ਔਰ ਲਗਾਤਾਰ ਬੇਨਤੀ ਨੂੰ ਕਹਿਣ ਤੋਂ ਬਾਅਦ ਇਹ ਅੱਜ ਸਾਡੇ ਵਿੱਚ ਆਏ ਨੇ, ਜਿਹਦੇ ਵਿੱਚ ਇਹਨਾਂ ਦੀ ਟੀਮ ਆਈ ਆ। ਮੈਂ ਪਹਿਲਾਂ ਤਾਂ ਕੁਲਵੰਤ ਜੀ ਦਾ ਬੜਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹ ਸਾਡੇ ਨਿੱਕੇ ਜਿਹੇ ਸੱਦੇ ਤੇ ਸਾਡੇ ਮੈਂਬਰਾਂ ਦੇ ਅਹ, ਰੂਬਰੂ ਹੋਏ ਨੇ ਤੇ ਨਾਲ ਦੀ ਨਾਲ ਅੱਜ ਸਾਨੂੰ ਤਸੱਲੀ ਹੋਈ ਆ ਕਿ ਇਹਨਾਂ ਦੇ ਸਾਰੇ ਡਾਕੂਮੈਂਟ ਆ ਜਿਹੜੇ ਲੀਗਲੀ ਕਾਨੂੰਨੀ ਤੌਰ ਦੇ ਉੱਪਰ ਇਹਨਾਂ ਦੇ ਕੋਲੇ ਨੇ ਔਰ ਜਿਹੜੀ ਰਜਿਸਟ੍ਰੇਸ਼ਨ ਚਾਰ ਸੌ ਉਣੰਜਾ ਜ਼ੀਰੋ ਪੈਂਤੀ ਆ, ਉਹਦੇ ਮੌਜੂਦਾ ਪ੍ਰਧਾਨ ਨੇ ਤੇ ਉਹ ਲੀਗਲੀ ਡਾਕੂਮੈਂਟ ਸਾਰੇ ਇਹਨਾਂ ਨੇ ਦਿਖਾਏ ਨੇ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਔਰ ਇੱਥੇ ਸਾਰੇ ਜ਼ਿਲ੍ਹੇ ਇਕੱਤਰ ਇਕੱਤਰ ਹੋਏ ਨੇ, ਸਾਰੇ ਮੰਨ ਗਏ ਨੇ ਤੇ ਜਿਵੇਂ ਜਿਵੇਂ ਵੀ ਇਹਨਾਂ ਦਾ ਹੁਕਮ ਹੋਇਆ, ਆਪਾਂ ਜੇ ਆਲ ਇੰਡੀਆ ਮੈਡੀਕਲ ਫੈਡਰੇਸ਼ਨ ਨਾਲ ਜੁੜਾਂਗੇ ਤੇ ਇਹਦੇ ਨਾਲ ਇਹ ਨਹੀਂ ਹੈਗਾ ਕਿ ਅਸੀਂ ਮੰਨ ਲਓ ਉਦਾਂ ਹੀ ਮੰਨ ਲਓ ਜੁੜ ਜਾਂਗੇ। ਇਹਦੇ ਲਈ ਇੱਕ ਵੱਖਰਾ ਮਾਪਦੰਡ ਨਹੀਂ ਬਣਾਉਣਾ, ਜਿਹੜਾ ਪਹਿਲਾਂ ਚੱਲਦਾ ਉਹੀ ਚੱਲਣਾ ਕਿ ਸਟੇਟ ਤੋਂ ਹੀ ਮੈਂਬਰ ਜਾਣੇ ਨੇ ਔਰ ਇਹ ਸਾਨੂੰ ਚਾਰ ਮੈਂਬਰ ਕਹਿਣ, ਪੰਜ ਮੈਂਬਰ ਕਹਿਣ, ਅਸੀਂ ਅਹ, ਹਰ ਇੱਕ ਮੈਂਬਰ ਦੀ ਮੈਰਿਟ ਦੇ ਆਧਾਰ ਤੇ ਉੱਪਰ ਫੈਸਲਾ ਕਰਕੇ ਅਹ, ਇਹਨਾਂ ਨੂੰ ਮੈਂਬਰ ਦਵਾਂਗੇ ਤੇ ਵਿਸ਼ਵਾਸ ਪਾਉਂਦੇ ਹਾਂ ਤੁਹਾਡੇ ਜ਼ਰੀਏ ਕਿ ਤੁਸੀਂ ਸਾਡੇ ਮੀਡੀਆ ਇੰਚਾਰਜ ਹੋ ਤੇ ਸਾਰੇ ਅਖਬਾਰਾਂ 'ਚ ਕੱਲ੍ਹ ਨੂੰ ਖਬਰ ਲੱਗਣੀ ਆ ਕਿ ਇਹ ਵਿਸ਼ਵਾਸ ਪਾਉਂਦੇ ਹਾਂ ਕਿ ਕੁਲਵੰਤ ਜੀ, ਅਹ, ਅਸੀਂ ਤੁਹਾਡੇ ਨਾਲ ਆ ਔਰ ਲਗਾਤਾਰ ਜਿਹੜਾ ਹਮਾ ਅਸੀਂ ਆਪਣੇ ਮੈਂਬਰਾਂ ਦੀ ਜਿਹਨੇ ਕਲੀਨਿਕਾਂ ਬਣਾਉਣ ਦੀ ਰੱਖਿਆ ਕਰਦੇ ਆ ਔਰ ਤੁਹਾਡੇ ਨਾਲ ਜੁੜ ਕੇ ਅਸੀਂ ਹੋਰ ਮਜ਼ਬੂਤ ਹੋਵਾਂਗੇ। ਇੰਨਾ ਕੁਛ ਕਹਿੰਦਾ, ਧੰਨਵਾਦ। ਜੈ ਜਨਤਾ, ਜੈ ਸੰਘਰਸ਼।